ਪਰ ਇਤਿਹਾਸ ਕਹਿੰਦਾ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਆਪਣੇ ਪਿਆਰੇ ਸਿੰਘਾਂ ਨੂੰ ਤਾਰੇ ਦੀ ਸੇਧ ਮਿਲਣ ਦਾ ਇਸ਼ਾਰਾ ਕਰਕੇ ਤਿੰਨ ਦਿਸ਼ਾਵਾਂ ਨੂੰ ਸਿੰਘ ਚਲੇ ਗਏ, ਗੁਰੂ ਪਾਤਸ਼ਾਹ ਜੀ ਇੱਕ ਦਿਸ਼ਾ ਵੱਲ ਨੂੰ ਚਲੇ ਜਾਂਦੇ ਨੇ। ਇੱਧਰ ਸਾਡਾ ਇਤਿਹਾਸ ਕਹਿੰਦਾ ਜਿਸ ਵੇਲੇ ਸਾਹਿਬ ਸੱਚੇ ਪਾਤਸ਼ਾਹ ਜੀ ਇੱਥੋਂ ਨਿਕਲਣਾ ਕਰਦੇ ਨੇ ਤੇ ਜੰਗ ਦੇ ਮੈਦਾਨ ਵਿੱਚ ਜਦੋਂ ਸਾਹਿਬ ਸੱਚੇ ਪਾਤਸ਼ਾਹ ਗੁਜ਼ਰਦੇ ਨੇ, ਗੜ੍ਹੀ ਦੇ ਬਿਲਕੁਲ ਸਾਹਮਣੇ ਦੁਆਰ ਤੋਂ ਨਿਕਲੇ ਸਾਹਿਬ ਸੱਚੇ ਪਾਤਸ਼ਾਹ ਜਦੋਂ ਸਿੰਘਾਂ ਦੇ ਨਾਲ ਨਿਕਲਦੇ ਨੇ ਤੇ ਅੱਗੇ ਕੁਦਰਤਨ ਖੇਡ ਕੀ ਬਣੀ ਕਿ ਪਾਤਸ਼ਾਹ ਜੀ ਦੇ ਪੈਰ ਨੂੰ ਨਾ ਇੱਕ ਸਿੰਘ ਦੇ ਵਸਤਰ ਜਾਂ ਚੋਲਾ ਜਿਹੜਾ ਸੀ ਉਹ ਅੜ ਗਿਆ। ਮਹਾਰਾਜ ਝੁੱਕ ਕੇ ਉਸ ਚੋਲੇ ਦੀ ਕੰਨੀ ਕਹਿ ਲਓ, ਉਸ ਬਸਤਰ ਨੂੰ ਆਪਣੇ ਪੈਰ ਵਿੱਚੋਂ ਕੱਢਣ ਲੱਗਦੇ ਨੇ ਤੇ ਜਿਸ ਵੇਲੇ ਕੱਢਣ ਲੱਗਦੇ ਨੇ ਨਾ, ਤੇ ਸਾਹਿਬ ਸੱਚੇ ਪਾਤਸ਼ਾਹ ਜੀ ਪਿੱਛੇ ਜਿਹੜੇ ਭਾਈ ਦਇਆ ਸਿੰਘ ਜੀ ਨਾਲ ਆ ਰਹੇ ਨੇ, ਉਸੇ ਖਿਣ ਹੀ ਵਿਦਵਾਨ ਮੰਨਦੇ ਨੇ ਕਿ ਆਕਾਸ਼ ਵਿੱਚੋਂ ਬਿਜਲੀ ਚਮਕੀ। ਉਸ ਬਿਜਲੀ ਦੀ ਲਿਸ਼ਕੋਰ ਕਰਕੇ, ਉਹਦੀ ਲਾਈਟ, ਉਹਦੇ ਚਾਨਣ ਕਰਕੇ ਜਿਸ ਸ਼ਖਸ, ਜਿਸ ਵਿਅਕਤੀ ਦਾ ਚੋਲਾ ਸੀ ਗੁਰਮੁਖੋ, ਜੁਝਾਰ ਸਿੰਘ ਸੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ। ਪਰ ਮਹਾਰਾਜ ਨੇ ਆਪਣੇ ਪੈਰ ਨੂੰ ਉਸ ਚੋਲੇ ਤੋਂ ਹਟਾ ਕੇ, ਕੱਪੜੇ ਨੂੰ ਹਟਾ ਕੇ ਤੇ ਅੱਗੇ ਨੂੰ ਕਦਮ ਪੁੱਟ ਲਿਆ, ਪਰ ਦਇਆ ਸਿੰਘ ਉੱਥੇ ਬੈਠ ਗਏ। ਉੱਥੇ ਫਿਰ ਚਰਨ ਸਿੰਘ ਸਫਰੀ ਜੀ ਨੇ ਕੁਝ ਬਾਤਾਂ, ਕੁਝ ਸ਼ਬਦ ਆਖੇ ਨੇ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਜਦੋਂ ਇਸ ਪ੍ਰਕਾਰ ਦੀ ਇਹ ਖੇਡ ਵਰਤਾਈ ਤੇ ਪਿਆਰੇ ਭਾਈ ਦਇਆ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੂੰ ਕਹਿਣ ਲੱਗੇ, ਪਾਤਸ਼ਾਹ ਵੀ ਤੁਸੀਂ ਪੈਰ ਕਿਉਂ ਖਿਸਕਾ ਲਿਆ? ਇਹ ਤੁਹਾਡਾ ਜੁਝਾਰ ਸਿੰਘ ਹੈ, ਇਹ ਤੁਹਾਡਾ ਫਰਜ਼ੰਦ ਹੈ, ਤੁਹਾਡਾ ਸੁਪੁੱਤਰ ਹੈ। ਉੱਥੇ ਉਹ ਲਿਖਦੇ ਨੇ, ਕਹਿੰਦੇ ਨੇ, ਬੱਦਲਾਂ ਚੋਂ ਬਿਜਲੀ ਚਮਕੇ ਸੀਗੀ ਮਾਰਦੀ, ਹੋਈ ਰੁਸ਼ਨਾਈ ਜਾਂ ਸੁਨਹਿਰੀ ਜਿਹੀ ਤਾਰ ਦੀ। ਦਇਆ ਸਿੰਘ ਵੱਲ ਨਿਗਾਹ ਗਈ ਜਾਂ ਦਾਤਾਰ ਦੀ, ਉਹ ਪੱਟਾਂ ਉੱਤੇ ਲੋਥ ਲੈ ਕੇ ਬੈਠਾ ਸੀ ਜੁਝਾਰ ਦੀ। ਦਇਆ ਸਿੰਘ ਨੂੰ ਵੇਖਿਆ ਤੇ ਦਇਆ ਸਿੰਘ ਆਪਣੇ ਗੋਦੀ ਵਿੱਚ ਭਾਈ ਜੁਝਾਰ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਦਾ ਸਿਰ ਲੈ ਕੇ ਬੈਠਾ ਸੀ। ਮਹਾਰਾਜ ਪਰਤ ਕੇ ਵੇਖ ਕੇ ਤੇ ਉਸ ਵੇਲੇ ਫਿਰ ਦਇਆ ਸਿੰਘ ਨੂੰ ਕਹਿੰਦੇ ਨੇ, ਬੋਲੇ ਦਸ਼ਮੇਸ਼ ਪਿਤਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਉਹਦੇ ਵੱਲ ਵੇਖਦੇ ਨੇ ਤੇ ਕੁਝ ਕਹਿਣ ਲੱਗਦੇ ਨੇ, ਤੋਂ ਪਹਿਲਾਂ ਕਿ ਕੁਝ ਕਹਿੰਦੇ ਦਇਆ ਸਿੰਘ ਕਹਿਣ ਲੱਗ ਪਿਆ, ਕਹਿਣ ਲੱਗਾ, ਉਹ ਜ਼ਿੰਦਗੀ ਦੇ ਦਾਤਿਆ, ਸੁਨਹਿਰੀ ਬਾਜਾਂ ਵਾਲਿਆ, ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਤੂੰ ਪਾਲਿਆ, ਤੂੰ ਬਹੁਤ ਪਿਆਰ ਨਾਲ, ਬੜੇ ਲਾਡ ਨਾਲ ਆਪਣੇ ਪੁੱਤਰ ਨੂੰ ਪਾਲਿਆ ਹੈ। ਪਰ ਸਾਹਿਬ ਸੱਚੇ ਪਾਤਸ਼ਾਹ ਵੇਖ ਕੇ ਜੁਝਾਰ ਸਿੰਘ ਨੂੰ ਕਿਉਂ ਪੈਰ ਖਿਸਕਾ ਲਿਆ, ਇੱਕ ਵਾਰੀ ਚੁੱਕ ਕੇ ਕਲੇਜੇ ਕਿਉਂ ਨਾ ਲਾ ਲਿਆ? ਤੁਸੀਂ ਕਾਲਜੇ ਨਾਲ ਕਿਉਂ ਨਹੀਂ ਲਾਇਆ? ਤੁਸੀਂ ਪਿਆਰ ਕਿਉਂ ਨਹੀਂ ਕੀਤਾ? ਤੁਹਾਡਾ ਜੁਝਾਰ ਸਿੰਘ ਹੈ। ਤੇ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, ਦਇਆ ਸਿੰਘ ਨੂੰ ਕਹਿਣ ਲੱਗੇ ਵੀ ਦਇਆ ਸਿੰਘਾ ਲੱਗਾ ਹੋਇਆ ਪਿੱਛੇ ਕਿਹੜੀ ਗੱਲ ਦੇ?
ਦਇਆ ਸਿੰਘ ਨੂੰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਕੁਝ ਕਹਿਣ, ਦਇਆ ਸਿੰਘ ਕਹਿਣ ਲੱਗਾ, ਦਾਤਿਆ ਵੀ ਉਹ ਜ਼ਿੰਦਗੀ ਦੇ ਦਾਤਿਆ, ਸੁਨਹਿਰੀ ਬਾਜਾਂ ਵਾਲਿਆ, ਵੇਖ ਕੇ ਜੁਝਾਰ ਸਿੰਘ ਨੂੰ ਕਿਉਂ ਪੈਰ ਖਿਸਕਾ ਲਿਆ? ਲੱਗਾ ਹੋਇਆ ਪਾਤਸ਼ਾਹ ਤੂੰ ਪਿੱਛੇ ਕਿਹੜੀ ਗੱਲ ਦੇ? ਪੁੱਤਰਾਂ ਦੀ ਪੀੜ ਤਾਂ, ਪੁੱਤਰਾਂ ਦਾ ਵਿਛੋੜਾ ਤਾਂ ਪੰਖੇਰੂ ਵੀ ਨਹੀਂ ਝੱਲਦੇ। ਸਾਹਿਬ ਸੱਚੇ ਪਾਤਸ਼ਾਹ ਵੀ ਤੁਸੀਂ ਪੁੱਤਰ ਨੂੰ ਇੱਕ ਵਾਰੀ ਤੇ ਚੁੱਕ ਕੇ ਗੋਦੀ 'ਚ ਲੈ ਕੇ ਪਿਆਰ ਦੇ ਦਿੰਦੇ, ਪਰ ਤੁਸੀਂ ਤੇ ਪੈਰ ਖਿਸਕਾ ਲਿਆ। ਉੱਥੇ ਫਿਰ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਰੁਕਦੇ ਨੇ ਤੇ ਦਇਆ ਸਿੰਘ ਫੇਰ ਆਖਦਾ, ਕਹਿੰਦਾ ਸੱਚੇ ਪਾਤਸ਼ਾਹ ਜੀ ਚਾਹੁੰਦਾ ਇੱਥੇ ਕੁਝ ਪਿਆਰ ਜਤਲਾ ਦਿਆਂ, ਨਿਭਾਈ ਦੀ ਅਖੀਰ ਜਿਹੜੀ ਰਸਮ ਨਿਭਾ ਦਿਆਂ, ਸਿਰ ਪੱਗ ਲਾਹ ਕੇ ਸੀਸ ਦੀ ਦੋ ਟੋਟਕੇ ਬਣਾ ਦਿਆਂ, ਅੱਧੀ ਅੱਧੀ ਦੋਨਾਂ ਦੇ ਸਰੀਰਾਂ ਉੱਤੇ ਪਾ ਦਿਆਂ। ਵੀ ਜਿੱਥੇ ਜੁਝਾਰ ਸਿੰਘ ਤੱਕਿਆ ਉੱਥੇ ਗੁਰਮੁਖੋ ਲਾਗੇ ਹੀ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਵੀ ਨੇ। ਤੇ ਦਇਆ ਸਿੰਘ ਕਹਿਣ ਲੱਗੇ, ਮਹਾਰਾਜ ਵੀ ਮੈਂ ਚਾਹੁੰਦਾ ਵੀ ਜਿਹੜੀ ਰਸਮ ਨਿਭਾਈ ਜਾਂਦੀ ਹੈ ਅੰਤਲੇ ਸਮੇਂ, ਮੈਂ ਉਹ ਸੀਸ ਦੀ ਪੱਗ ਲਾਹ ਕੇ ਦੋ ਟੋਟਕੇ ਬਣਾ ਕੇ ਅੱਧਾ ਅੱਧਾ ਦੋਨਾਂ ਦੇ ਸਰੀਰਾਂ ਤੇ ਪਾ ਦਿਆਂ। ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਇਸ ਦਇਆ ਸਿੰਘ ਦੀਆਂ ਮਿਹਣੇ ਭਰੀਆਂ ਬਾਤਾਂ, ਜਿਹਦੇ ਵਿੱਚ ਥੋੜ੍ਹਾ ਜਿਹਾ ਵਖਰੇਵੇਂ ਦਾ ਜ਼ਿਕਰ ਸੀ ਗੁਰਮੁਖੋ, ਉਹਨੂੰ ਫਿਰ ਜਦੋਂ ਸਾਹਿਬ ਸੱਚੇ ਪਾਤਸ਼ਾਹ ਸੁਣਦੇ ਨੇ ਤੇ ਫਿਰ ਬੜੇ ਪਿਆਰ ਨਾਲ ਕਹਿੰਦੇ ਨੇ, ਬੋਲੇ ਦਸ਼ਮੇਸ਼ ਪਿਤਾ ਮੁਖੋਂ ਲਲਕਾਰ ਕੇ, ਲੈਣਾ ਕੀ ਤੂੰ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ। ਵੀ ਤੂੰ ਮੇਰੇ ਪੁੱਤਾਂ ਦੇ ਪਿਆਰ ਦਾ ਜ਼ਿਕਰ ਕਰਦਾ, ਵੇਖ ਨਾ ਮੈਦਾਨ ਵਿੱਚ ਜ਼ਰਾ ਨਜ਼ਰ ਮਾਰ ਕੇ, ਨਿਗਾਹ ਮਾਰ ਕੇ, ਸਿੰਘ ਵੀ ਸ਼ਹੀਦ ਕਿੰਨੇ ਹੋਏ ਜਾਨਾਂ ਵਾਰ ਕੇ। ਆ ਜੰਗ ਦੇ ਮੈਦਾਨ ਵਿੱਚ ਤੱਕ ਤਾਂ ਸਹੀ, ਕੇਵਲ ਤੈਨੂੰ ਮੇਰੇ ਪੁੱਤਰ ਨਜ਼ਰੇ ਆ ਗਏ, ਜਿਹੜੇ ਬਾਕੀ ਸਿੰਘ ਸ਼ਹੀਦ ਹੋਏ ਨੇ ਉਹਨਾਂ ਨੂੰ ਤਾਂ ਮੈਂ ਆਪਣੇ ਪੁੱਤਰ ਹੀ ਸਮਝਦਾ ਨਾ। ਕੋਈ ਇਹੋ ਜਿਹਾ ਰਹਿਬਰ ਨਹੀਂ ਹੋਇਆ ਗੁਰਮੁਖੋ। ਪੁੱਤਰ ਦੀ ਲਾਸ਼ ਦੇ ਕੋਲੋਂ, ਪੁੱਤਰ ਦੇ ਸਰੀਰ ਦੇ ਕੋਲੋਂ ਇੰਜ ਗੁਜ਼ਰ ਜਾਣਾ ਔਰ ਇਹ ਸ਼ਬਦ ਕਹਿਣੇ ਵੀ ਜੰਗ ਦੇ ਮੈਦਾਨ 'ਚ ਦਇਆ ਸਿੰਘ ਨਜ਼ਰ ਤੇ ਮਾਰ। ਇਸੇ ਜੰਗ ਦੇ ਮੈਦਾਨ ਵਿੱਚ ਭਾਈ ਮੋਹਕਮ ਸਿੰਘ ਜੀ ਵੀ ਨੇ, ਇਸੇ ਜੰਗ ਦੇ ਮੈਦਾਨ ਵਿੱਚ ਮਦਨ ਸਿੰਘ ਕਾਠਾ ਸਿੰਘ ਵੀ ਨੇ, ਇਸੇ ਮੈਦਾਨ ਦੇ ਵਿੱਚ ਕਿਰਪਾ ਰਾਮ ਸਿੰਘ ਵੀ ਲੇਟਿਆ ਹੋਇਆ, ਕਿਰਪਾ ਸਿੰਘ ਵੀ ਲੇਟਿਆ ਹੋਇਆ, ਇਸੇ ਮੈਦਾਨ ਵਿੱਚ ਲਾਲ ਸਿੰਘ ਵੀ ਲੇਟਿਆ ਹੋਇਆ। ਸਿੰਘ ਵੀ ਸ਼ਹੀਦ ਕਿੰਨੇ ਹੋਏ ਜਾਨਾਂ ਵਾਰ ਕੇ, ਖਾਲਸੇ ਨੂੰ ਛੱਡ ਪਿਆਰ ਪੁੱਤਾਂ ਤੋਂ ਜਤਾ ਦਿਆਂ ਦਇਆ ਸਿੰਘਾ, ਸਿੱਖੀ 'ਚ ਵਖੇਵਾਂ ਕਿੱਦਾਂ ਪਾ ਦਿਆਂ? ਦੱਸ ਮੈਂ ਇਹ ਡਿਸਕ੍ਰਿਮੀਨੇਸ਼ਨ ਕਿੱਦਾਂ ਕਰ ਦਿਆਂ? ਮੇਰੇ ਸਿੰਘ ਮੇਰੇ ਪੁੱਤ, ਮੈਂ ਦੋਨਾਂ 'ਚ ਕੋਈ ਫਰਕ ਨਹੀਂ ਸਮਝਿਆ। ਖਾਲਸੇ ਨੂੰ ਛੱਡ ਪਿਆਰ ਪੁੱਤਾਂ ਤੋਂ ਜਤਾ ਦਿਆਂ, ਦਇਆ ਸਿੰਘਾ ਸਿੱਖੀ 'ਚ ਵਖੇਵਾਂ ਕਿੱਦਾਂ ਪਿਆਰ ਪਾ ਦਿਆਂ? ਔਖ ਸੌਖ ਵੇਲੇ ਇਹ ਸਿੰਘ ਮੇਰੇ ਭਾਈਵਾਲ ਨੇ, ਬਿਨਾਂ ਤਨਖਾਹੋਂ ਜਿਹੜੇ ਰਹੇ ਮੇਰੇ ਨਾਲ ਨੇ।
ਜਿੱਥੇ ਤੂੰ ਕਹਿਣਾ ਨਾ ਵੀ ਮਹਾਰਾਜ ਇਹ ਤੇਰੇ ਪਿਆਰੇ ਨੇ, ਇਹ ਤੇਰੇ ਪੁੱਤਰ ਨੇ, ਇਹ ਵੀ ਕਿਸੇ ਮਾਂ-ਬਾਪ ਦੇ ਮੇਰੇ ਲਾਲਾਂ ਤੋਂ ਪਿਆਰੇ, ਇਹ ਵੀ ਮਾਪਿਆਂ ਦੇ ਲਾਲ ਨੇ, ਬਿਨਾਂ ਤਨਖਾਹੋਂ ਜਿਹੜੇ ਰਹੇ ਮੇਰੇ ਨਾਲ ਨੇ। ਦੇਖ ਇਹਨਾਂ ਨੇ ਕਦੇ ਮੇਰੇ ਨਾਲ ਕੋਈ ਇਹੋ ਜਿਹੀ ਬਾਤ ਨਹੀਂ ਕੀਤੀ ਵੀ ਸਾਨੂੰ ਇੰਨੀ ਤਨਖਾਹ ਇੰਨੀ ਮਾਇਆ ਮਿਲੇਗੀ ਤੇ ਅਸੀਂ ਮਹਾਰਾਜ ਤੇਰੀ ਨੌਕਰੀ। ਇਹ ਤੇ ਚਾਕਰੀ ਕਰਨ ਆਏ ਨੇ, ਇਹ ਤੇ ਸਿਰ ਦੇਣ ਨੂੰ ਤਿਆਰ ਸਨ। ਇਹਨਾਂ ਨੇ ਤੇ ਪ੍ਰਣ ਕੀਤਾ ਸੀ ਮਹਾਰਾਜ ਇਹ ਸਿਰ ਤੇਰਾ ਜਿੱਥੇ ਲਾ ਦੇਂਗਾ ਉੱਥੇ ਹਾਜ਼ਰ ਆ।